ਹਾਲ ਹੀ ਦੇ ਵਿੱਚ ਲੁਧਿਆਣਾ ਦੇ ਵਿੱਚ ਜਿਹੜੀ ਵੈਸਟ ਦੇ ਵਿੱਚ ਜ਼ਿਮਨੀ ਚੋਣ ਹੋਈ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ ਤੇ ਵੱਡੇ ਮਾਰਜਨ ਨਾਲ ਜਿੱਤ ਦਰਜ ਕੀਤੀ ਹੈ, ਜਿਹੜੀ ਕਿ ਦਸ ਹਜ਼ਾਰ ਪੰਜ ਸੌ ਅੜਤਾਲੀ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਗਈ ਹੈ। ਤੇ ਦੂਜੇ ਪਾਸੇ congress ਜਿਹੜੀ ਹੈ ਇਹ ਚੋਣ ਹਾਰ ਗਈ ਹੈ, ਜਦ ਕਿ ਪੰਜ ਵਾਰ ਇਸ ਤੋਂ ਪਹਿਲਾਂ ਜੇ ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਉਸ ਦੇ ਵਿੱਚ ਤਿੰਨ ਵਾਰ, ਪੰਜ ਦੇ ਵਿੱਚੋਂ ਚਾਰ ਵਾਰ ਜਿਹੜੀ congress ਜਿੱਤ ਚੁੱਕੀ ਹੈ। ਤਾਂ ਉਸ ਦੇ ਵਿੱਚ ਇਹ ਵੀ ਦੇਖਣ ਵਾਲੀ ਗੱਲ ਇਹ ਹੈ ਕਿ ਦੋ ਵਾਰ ਤਾਂ ਉਹੋ ਜਿਹਾ ਮਾਮਲਾ ਹੈ ਕਿ ਜਿਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੀ ਚੋਣ ਮੈਦਾਨ ਦੇ ਵਿੱਚ ਸੀ ਤੇ ਉਹੀ ਉਮੀਦਵਾਰ ਸੀ ਤੇ ਉਹ ਜਿੱਤੇ ਵੀ ਹੋਏ ਨੇ। ਤੇ ਹੁਣ ਇੱਕ ਵਾਰ ਫਿਰ congress ਦੀ ਜਿਹੜੀ ਹਾਰ ਹੈ ਉਹਨੂੰ ਜੇ ਕਹਿ ਲਈਏ ਕਿ ਕਰਾਰੀ ਹਾਰ ਦਾ ਮੂੰਹ ਦੇਖਣਾ ਪਿਆ, ਜਦ ਕਿ congress ਦਾ ਗੜ੍ਹ ਸੀ ਤੇ ਉੱਥੋਂ ਦੇ ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉੱਥੋਂ ਦੇ ਸਾਂਸਦ ਨੇ, ਤਾਂ ਫਿਰ ਵੀ ਜਿਹੜਾ ਆ congress ਹੈ ਇਸ ਦੇ ਵਿੱਚ ਆਪਣੀ ਲੀਡ ਜਿਹੜੀ ਬਰਕਰਾਰ ਨਹੀਂ ਰੱਖ ਸਕੀ ਤੇ ਹਾਰ ਦਾ ਮੂੰਹ ਦੇਖਣਾ ਪਿਆ। ਤੇ ਇਹ ਵੱਡੇ ਸਵਾਲ ਪੈਦਾ ਕਰ ਰਹੀ ਹੈ ਹੁਣ congress ਦੇ ਲਈ ਕਿ ਆਖਰ congress ਦੀ ਹਾਰ ਦੇ ਕਾਰਨ ਕਿਹੜੇ-ਕਿਹੜੇ ਬਣਦੇ ਜਾ ਰਹੇ ਨੇ, ਤਾਂ ਕਿਉਂ congress ਜਿਹੜੀ ਹੈ ਉਹ ਇਸ ਜ਼ਿਮਨੀ ਚੋਣ ਨੂੰ ਜਿੱਤ ਨਹੀਂ ਸਕੀ, ਜਦ ਕਿ ਉੱਥੋਂ ਦੇ ਹਾਲਾਤ, ਜਦ ਕਿ ਭਾਰਤ ਭੂਸ਼ਣ ਆਸ਼ੂ ਦਾ ਇੱਕ ਰਸੂਖ ਚੰਗਾ, ਉੱਥੋਂ ਦੇ ਕਾਫੀ ਦੇ ਵਿੱਚ ਉਹ ਵਿਚਰੇ ਹੋਏ ਨੇ, ਜ਼ਿਆਦਾਤਰ ਰਿਸ਼ਤੇਦਾਰੀਆਂ ਵਿੱਚ ਨੇ, ਫਿਰ ਵੀ ਭਾਰਤ ਭੂਸ਼ਣ ਉੱਥੋਂ ਹਾਰ ਜਾਂਦੇ ਨੇ। ਤਾਂ ਇਹਦੇ ਵਿੱਚ ਜੇ ਹੁਣ ਦੇਖਿਆ ਜਾਵੇ ਤਾਂ ਇਹ ਜਿਹੜੀ ਜ਼ਿਮਨੀ ਚੋਣ ਹਾਰੀ ਹੈ ਤਾਂ ਉਸ ਦੇ ਵਿੱਚ congress ਦੇ ਕਈ ਚਿਹਰੇ ਧੁੰਦਲੇ ਵੀ ਹੋ ਗਏ ਨੇ, ਜਿਸ ਦੇ ਵਿੱਚ ਦੇਖਿਆ ਜਾਵੇ ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਸਿੰਘ ਤੇ ਪ੍ਰਗਟ ਸਿੰਘ, ਤੇ ਉਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜੇ ਚਿਹਰੇ ਨੇ ਇਸ ਵੇਲੇ ਧੁੰਦਲੇ ਹੋਏ ਨੇ, ਜਿਨ੍ਹਾਂ ਦਾ ਚੋਣ ਪ੍ਰਚਾਰ ਤਾਂ ਜ਼ਰੂਰ ਸੀ ਪਰ ਜਿਹੜੇ ਆਸ਼ੂ ਨੂੰ ਜਿਤਾ ਨਹੀਂ ਸਕੇ। ਤਾਂ ਪਰ ਇਹਦੇ ਨਾਲ ਵੀ ਆ ਜਿਹੜੀ congress ਦੀ ਹਾਰ ਹੋਈ ਆ ਉਹ ਤੋਂ ਤੁਰੰਤ ਬਾਅਦ ਫਿਰ ਸੋਸ਼ਲ ਮੀਡੀਆ ਉੱਤੇ ਲੁਧਿਆਣਾ ਪੱਛਮੀ ਦੇ ਵਿੱਚ congress ਦਾ ਸੂਰਜ ਡੁੱਬਦਾ ਹੋਇਆ ਨਜ਼ਰ ਆ ਰਿਹਾ। ਤੇ ਦਿਲਚਸਪ ਗੱਲ ਇਹ ਬਣ ਜਾਂਦੀ ਹੈ ਕਿ congress ਦੇ ਵਿੱਚ ਜਿਹੜੀ ਵੱਧਦੀ ਧੜੇਬੰਦੀ ਦੇ ਕਾਰਨ ਪਾਰਟੀ ਦੀ ਹਾਰ ਦਾ ਅੰਦਾਜ਼ਾ ਸਿਆਸੀ ਮਾਹਿਰ ਪਹਿਲਾਂ ਹੀ ਲਗਾ ਚੁੱਕੇ ਸੀ ਕਿ ਜਿਹੜੀ ਇਹ ਧੜੇਬੰਦੀ ਉਹ ਹਾਰ ਦਾ ਕਾਰਨ ਬਣੇਗੀ। ਪਰ ਸਵਾਲ ਪੈਦਾ ਇਹ ਹੁੰਦਾ ਕਿ ਹਰੇਕ ਚੋਣਾਂ ਦੇ ਵਿੱਚ congress ਦੀ ਧੜੇਬੰਦੀ ਉਹਨੂੰ ਲੈ ਕੇ ਬੈਠ ਜਾਂਦੀ ਹੈ, ਤੇ ਜਦ ਕਿ ਹਾਈ ਕਮਾਂਡ ਇਸ ਦੇ ਉੱਤੇ ਕੁਝ ਵੀ ਜਿਹੜੀ ਹੈ ਆਪਣੇ ਆਪ ਦੇ ਉੱਤੇ ਜਾਂ ਮੰਥਨ ਨਹੀਂ ਕਰਦੇ ਜਾਂ ਉਸ ਤੋਂ ਪਹਿਲਾਂ ਸਟ੍ਰੈਟਜੀ ਨਹੀਂ ਬਣਦੀ। ਤਾਂ ਸਟ੍ਰੈਟਜੀ ਬਣਾਉਣ ਦੇ ਲਈ ਇਸ ਚੀਜ਼ ਦੇ ਵਿੱਚ ਹੁਣ ਜ਼ਰੂਰੀ ਹੈ ਕਿ congress ਫਿਰ ਦੁਬਾਰਾ ਇੱਕ ਵਾਰ ਮੰਥਨ ਕਰਨ ਤੇ ਖੜੀ ਹੈ ਕਿ ਹਾਰ ਦੇ ਕਿਹੜੇ-ਕਿਹੜੇ ਆਗੂ ਜ਼ਿੰਮੇਵਾਰ ਨੇ, ਜਾਂ ਇਸ ਨੂੰ ਲੈ ਕੇ congress ਹਾਈ ਕਮਾਂਡ ਹੁਣ ਮੰਥਨ ਕਰੇਗੀ। ਉਸ ਤੋਂ ਬਾਅਦ ਕਈ ਮਹੱਤਵਪੂਰਨ ਫੈਸਲੇ ਲਏ ਜਾਣਗੇ। ਹਰੇਕ ਚੋਣ ਤੋਂ ਬਾਅਦ ਇਹੀ ਵੱਡੇ ਫੈਸਲੇ congress ਆਪਣੇ ਆਪ ਦੇ ਦੁਬਾਰਾ ਇਹੀ ਜਿਹੜਾ ਅਲਾਪ ਹੈ ਉਹ ਅਲਾਪਿਆ ਜਾਂਦਾ, ਜਿਹੜੇ ਤੇ ਫਿਰ ਸੰਭਾਵਤ ਹੈ ਵੀ ਉਹਨਾਂ ਨੂੰ ਮਜਬੂਰ ਹੋ ਕੇ congress ਦੇ ਵਿੱਚ ਕੁਝ ਫੇਰ ਬਦਲ ਨਹੀਂ ਹੁੰਦਾ। ਪਰ ਇੱਥੇ ਹੁਣ ਇਹ ਹੈ ਕਿ ਪੰਜਾਬ congress ਦੇ ਜਿਹੜੇ ਨੇਤਾਵਾਂ ਦੀ ਹੈ ਉਹਦੀ ਧੜੇਬੰਦੀ ਦੇ ਨਾਲ ਨਾਲ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਹੋੜ ਵੀ ਜਿਹੜੀ ਪਾਰਟੀ ਦੇ ਵਿੱਚ ਭਾਰੀ ਹੈ। ਤਾਂ ਹੁਣ ਪੀਪੀਸੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਵੇਲੇ ਉਹਨਾਂ ਨੇ ਕਾਂਗਰਸੀ ਉਮੀਦਵਾਰ ਦੇ ਵੱਲੋਂ ਨਜ਼ਰਅੰਦਾਜ਼ ਕੀਤਾ ਉਹਨਾਂ ਨੇ।
ਕਿਉਂਕਿ ਬੇਸ਼ੱਕ ਉਹ ਆਪ ਤੋਂ ਸਾਂਸਦ ਨੇ, ਵੱਡੇ ਮਾਰਜਨ ਨਾਲ ਚੋਣ ਵੀ ਜਿੱਤੀ ਹੈ ਤੇ ਉਹਨਾਂ ਨੇ ਹਾਲਾਂਕਿ ਰਵਨੀਤ ਸਿੰਘ ਬਿੱਟੂ ਨੂੰ ਹਰਾਇਆ, ਜਿਹੜੇ ਕਿ ਪਹਿਲਾਂ congress ਦੇ ਵਿੱਚ ਹੀ ਰਹੇ ਤੇ ਬਾਅਦ ਭਾਜਪਾ 'ਚ ਜੁਆਇਨ ਕੀਤਾ, ਤੇ ਉਹਨਾਂ ਨੇ ਉਪ ਚੋਣ ਦੀ ਜਿਹੜੀ ਜ਼ਿੰਮੇਵਾਰੀ ਰਾਜਾ ਵੜਿੰਗ ਨੇ ਸੀ ਉਹ ਲੈਣੀ ਸੀ, ਪਰ ਉਸ ਤੋਂ ਪਹਿਲਾਂ ਜਿਹੜੇ ਉਮੀਦਵਾਰ ਹੈ ਉਹ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਜ਼ਿੰਮੇਵਾਰੀ ਜਿਹੜੀ ਰਾਣਾ ਰਾਜਾ ਵੜਿੰਗ ਨੂੰ ਦੇਣ ਦੀ ਬਜਾਏ ਗੁਰਜੀਤ ਸਿੰਘ ਰਾਣਾ ਨੂੰ ਜਿਹੜੀ ਹੈ ਉਹ ਦੇ ਦਿੱਤੀ ਹੈ। ਤਾਂ ਕਿਤੇ ਨਾ ਕਿਤੇ ਇਹ ਵੀ ਭਾਰੀ congress ਉੱਤੇ ਪਈ। ਜੇ ਹੁਣ ਹਾਰ ਦੇ ਮੁੱਖ ਕਾਰਨਾਂ ਦੀ ਗੱਲ ਕਰਦੇ ਹਾਂ ਕਿ congress ਕਿਉਂ ਹਾਰੀ ਹੈ, ਤਾਂ ਉਹਦੇ ਵਿੱਚ ਪਹਿਲਾ ਨੰਬਰ ਤੇ ਤਾਂ ਇਹੀ ਪੁਆਇੰਟ ਹੈ ਕਿ ਪਾਰਟੀ ਦੇ ਵਿੱਚ ਨੇਤਾਵਾਂ ਦੀ ਧੜੇਬੰਦੀ ਹੈ। ਤਾਂ ਦੂਜੇ ਦੀ ਗੱਲ ਕਰਦੇ ਹਾਂ, ਕਾਂਗਰਸੀ ਉਮੀਦਵਾਰ ਦਾ ਵਿਵਹਾਰ ਚੰਗਾ ਨਹੀਂ ਕਹਿੰਦੇ ਵੀ, ਤੇ ਕਾਂਗਰਸੀ ਉਮੀਦਵਾਰ ਜਿਹੜੇ ਨੇ ਉਹਦੇ ਤੇ ਮਾਮਲੇ ਜਿਹੜੇ ਦਰਜ ਹੋਏ ਹੋਏ ਨੇ, ਕਿਉਂਕਿ ਉਹਦੇ 'ਚ ਇੱਕ ਵੱਡਾ ਟੈਂਡਰ ਘੁਟਾਲੇ ਦਾ ਜਿਹੜਾ ਮਾਮਲਾ ਉਹ ਉਹਨਾਂ ਤੇ ਦਰਜ ਹੈ, ਹੋਰ ਵੀ ਕਈ ਮਾਮਲੇ ਨਾਲ ਨਾਲ ਨੇ, ਵਿਜੀਲੈਂਸ ਬਿਊਰੋ ਦੇ ਅੰਡਰ ਨੇ। ਤਾਂ ਉਹਦੇ ਨਾਲ ਨਾਲ ਜਿਹੜੇ ਹੁਣ ਵੱਡੇ ਕਾਂਗਰਸੀ ਨੇਤਾਵਾਂ ਨੇ ਉਹਦੀ ਲੁਧਿਆਣੇ ਵਿੱਚ ਗੈਰ ਮੌਜੂਦਗੀ ਰਹੀ, ਕਿਉਂਕਿ ਉੱਥੇ ਕੋਈ ਚੋਣ ਪ੍ਰਚਾਰ ਲਈ ਪੂਰੇ ਢੰਗ ਦੇ ਨਾਲ ਨਹੀਂ ਪਹੁੰਚਿਆ। ਤੇ ਨਾਲ ਨਾਲ ਜਿਹੜਾ ਮਹਿਲਾ congress ਦਾ ਵਿੰਗ ਹੈ ਜਾਂ ਯੂਥ congress ਦਾ, ਉਹ ਕਮਜ਼ੋਰ ਪ੍ਰਦਰਸ਼ਨ ਰਿਹਾ ਉਹਨਾਂ ਦਾ ਇਸ ਚੋਣਾਂ ਦੇ ਵਿੱਚ। ਕਾਨੂੰਨੀ ਕਲੀਨ ਚਿੱਟ ਦਾ ਸਿਆਸੀ ਤੌਰ ਤੇ ਫਾਇਦਾ ਚੱਕਣ ਦੀ ਗੱਲ ਕੀਤੀ ਗਈ, ਪਰ ਫਾਇਦਾ ਚੱਕਿਆ ਨਹੀਂ ਗਿਆ। ਪਰ ਪਾਰਟੀ ਦੇ ਵੱਲੋਂ ਜਿਹੜਾ ਲੁਧਿਆਣਾ ਉਪ ਚੋਣ ਹੈ ਉਹਦੇ ਲਈ ਚੁਣਿਆ ਗਿਆ ਜਿਹੜਾ ਇੰਚਾਰਜ ਸੀ, ਉਹ ਇੰਚਾਰਜ ਜਿਹੜਾ ਚੁਣਿਆ ਗਿਆ, ਪਰ ਉਹ ਕੋਈ ਜ਼ਿਆਦਾ ਵਧੀਆ ਆਪਣੀ ਛਾਪ ਨਹੀਂ ਛੱਡ ਸਕਿਆ ਤੇ ਪ੍ਰਚਾਰ ਉਸ ਢੰਗ ਨਾਲ ਨਹੀਂ ਹੋ ਸਕਿਆ, ਕਿਉਂਕਿ ਇਹਦੇ ਨਾਲ ਨਾਲ ਪਾਰਟੀ ਦੇ ਜਿਹੜੇ ਚੁਣਾਵੀ ਪੋਸਟਰ ਨੇ ਉਹਨਾਂ ਤੋਂ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਉਹ ਉੱਥੇ ਗਾਇਬ ਰਹੀ, ਜਦ ਕਿ ਇਹ ਜਿਹੜੇ ਲੀਡਰ ਧੁੰਦਲੇ ਹੋਏ ਨੇ ਉਹਨਾਂ ਦੇ ਆਪਣੇ ਚਿਹਰੇ ਚਮਕੇ। ਤਾਂ ਉਮੀਦਵਾਰ ਨੇ ਵੀ ਉਸ ਚੀਜ਼ ਦੇ ਉੱਤੇ ਜ਼ਿਆਦਾ ਗੌਰ ਨਹੀਂ ਕੀਤਾ, ਜਾਂ ਕਹਿ ਲਈਏ ਕਿ ਭਾਰਤ ਭੂਸ਼ਣ ਆਸ਼ੂ ਉਸ ਨੂੰ ਆਸ਼ੂ ਉਸ ਨੂੰ ਗੌਰ ਨਹੀਂ ਕਰ ਪਾਏ। ਤੇ ਕੁਝ ਮਾਮਲੇ ਇਹੋ ਜਿਹੇ ਵੀ ਰਹੇ ਜਿਨ੍ਹਾਂ ਦੇ ਵਿੱਚ ਕੁਝ ਸੀਨੀਅਰ ਲੀਡਰਸ਼ਿਪ ਨਾਲ ਜਿਹੜਾ ਬੰਦਿਆਂ ਦੀ ਬਣਦੀ ਨਹੀਂ ਸੀ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਐਸੀ ਜ਼ਿਮਨੀ ਚੋਣ ਦੇ ਦੌਰਾਨ। ਤਾਂ ਇਸ ਕਰਕੇ ਵੀ ਕੁਝ ਇਹ ਕਾਰਨ ਵੀ ਜਿਹੜੇ ਬਣਦੇ ਨੇ congress ਦੀ ਹਾਰ ਦੇ। ਤੇ ਵੱਡੇ ਕਾਰਨ ਦੂਜੇ ਪਾਸੇ ਹੁਣ ਲੀਡਰਾਂ ਦੇ ਬਿਆਨ ਆਏ ਨੇ, ਤਾਂ ਜਿਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵਿਰੋਧੀ ਧਿਰ ਦੇ ਲੀਡਰ ਨੇਤਾ ਨੇ ਵਿਧਾਨ ਸਭਾ ਦੇ ਵਿੱਚ, ਤਾਂ ਉਹਨਾਂ ਦਾ ਕਹਿਣਾ ਇਹੀ ਹੈ ਕਿ ਜਿਹੜੀ ਲੁਧਿਆਣਾ ਦੀ ਜ਼ਿਮਨੀ ਚੋਣ ਹੈ ਉਹ congress ਦੀ ਜਿਹੜੀ ਉੱਥੇ ਹਾਰ ਹੋਈ ਹੈ ਉਹਦਾ ਤਾਂ ਦੁੱਖ ਪ੍ਰਗਟ ਕਰਦੇ ਨੇ, ਤੇ ਨਾਲ ਨਾਲ ਜਿਹੜਾ ਹਾਰ ਤੋਂ ਸਬਕ ਲੈ ਕੇ ਪਾਰਟੀ ਹੁਣ ਖੁਦ ਨੂੰ ਮਜ਼ਬੂਤ ਕਰੇਗੀ। ਹਰ ਵਾਰ ਇਹੀ ਜਿਹੜਾ ਰਾਗ ਹੈ ਬਾਜਵਾ ਦੇ ਵੱਲੋਂ ਅਲਾਪਿਆ ਜਾਂਦਾ, ਪਰ ਫਿਰ ਵੀ ਬਾਜਵਾ ਕਿਤੇ ਵੀ ਜਿਹੜੇ ਇਸ ਚੋਣ ਪ੍ਰਚਾਰ 'ਚ ਕੋਈ ਜ਼ਿਆਦਾ ਪੂਰੇ ਮੈਂ ਕਹਿ ਲਈ ਸ਼ਦੀਦਤਾ ਦੇ ਨਾਲ ਜਿਹੜੇ ਹੈ ਉਹ ਇੱਥੇ ਚੋਣ ਪ੍ਰਚਾਰ 'ਚ ਨਹੀਂ ਪਹੁੰਚੇ। ਤੇ ਜੇ ਕਹਿੰਦੇ ਵੀ ਹੁਣ ਮੱਥ ਖਿੜੇ ਮੱਥੇ ਪ੍ਰਵਾਨ ਜੋ ਵੋਟਰਾਂ ਨੇ ਫਤਵਾ ਦਿੱਤਾ ਉਹ ਸਵੀਕਾਰ ਕਰਦੇ ਆ, ਜਿਨ੍ਹਾਂ ਵਾਅਦਿਆਂ ਉੱਤੇ ਕਹਿੰਦੇ ਵੀ ਨਾਲੇ ਦੂਜੇ ਤੇ ਤੰਜ ਕੱਸ ਦਿੱਤਾ ਕਿ ਜਿਹੜੇ ਆਪ ਨੇ ਜਿਨ੍ਹਾਂ ਵਾਅਦਿਆਂ ਉੱਤੇ ਚੋਣ ਜਿੱਤੀ ਹੈ ਉਹਨੂੰ ਹੁਣ ਪੂਰਾ ਵੀ ਕਰੇ। ਤਾਂ ਇਹ ਤਾਂ ਵਿਰੋਧੀ ਧਿਰ ਨੇ ਕਹਿਣਾ ਹੀ ਹੁੰਦਾ, ਪਰ ਇਸ ਵੇਲੇ ਵੱਡਾ ਸਵਾਲ ਪੈਦਾ ਹੋ ਗਿਆ ਕਿ congress ਹਾਰ ਕਿਉਂ। ਫਿਰ ਦੂਜੇ ਪਾਸੇ ਰਾਜਾ ਵੜਿੰਗ ਨੇ ਜਿਹੜੇ ਕਿ ਪੰਜਾਬ congress ਦੇ ਪ੍ਰਧਾਨ ਨੇ, ਉਹਨਾਂ ਦਾ ਕਹਿਣਾ ਇਹ ਹੈ ਕਿ ਪੰਜਾਬ ਪ੍ਰਦੇਸ਼ ਜਿਹੜੀ congress ਕਮੇਟੀ ਦੇ ਹੈ ਉਹਨਾਂ ਦੇ ਵਿੱਚੋਂ ਨਜ਼ਰਅੰਦਾਜ਼ ਕੀਤੀ ਗਈ, ਹਾਰ ਨੂੰ ਜਿਹੜਾ ਖੁਦ ਨੂੰ ਜ਼ਿੰਮੇਵਾਰ ਠਹਿਰਾ ਲਿਆ ਕਿ ਅਸੀਂ ਹਾਰ ਮੰਨ ਲਈ ਹੈ ਜੀ, ਅਸੀਂ ਚੋਣ ਪ੍ਰਚਾਰ ਨਹੀਂ ਕਰ ਸਕੇ। ਪਰ ਉਹਦੇ ਨਾਲ ਨਾਲ ਲੁਧਿਆਣਾ ਉਪ ਚੋਣ ਜਿੱਤ ਕੇ ਆਪ ਪਾਰਟੀ ਨੇ ਕੋਈ ਵੱਡਾ ਤੀਰ ਨਹੀਂ ਮਾਰਿਆ। ਦੂਜੇ ਪਾਸੇ ਫਿਰ ਤੰਜ ਆਮ ਆਦਮੀ ਪਾਰਟੀ ਤੇ ਕਰ ਦਿੱਤਾ ਕਿ ਆਪਣੀ ਹਾਰ ਨੂੰ ਛੁਪਾਉਣ ਦੇ ਲਈ ਜਿਹੜੇ ਜਿੱਤ ਗਏ ਨੇ ਉਹਨਾਂ ਉੱਤੇ ਤੰਜ ਕੱਸੇ ਜਾ ਰਹੇ ਨੇ, ਪਰ ਆਪਣੀ ਹਾਰ ਦਾ ਮੰਥਨ ਨਹੀਂ ਕੀਤਾ ਜਾ ਰਿਹਾ ਕਿ ਅਸੀਂ ਆਖਰ ਕਿਉਂ ਹੋ ਗਏ ਨੇ। congress ਨੂੰ ਇਸ ਵਾਰ ਹਾਰ ਬਾਰੇ ਸੋਚਣ ਦੇ ਨਾਲ ਨਾਲ ਆਤਮ ਨਿਰੀਖਣ ਕਰਨ ਦੀ ਲੋੜ ਹੈ। ਉਹੀ ਫਿਰ ਰਾਗ ਅਲਾਪਿਆ ਕਿ ਸਾਡੀ ਆਪਸੀ ਮੰਥਨ ਕਰਨ ਦੀ ਲੋੜ ਪਏਗੀ, ਸਾਨੂੰ ਦੇਖਣਾ ਪਏਗਾ, ਅਸੀਂ ਦੁਬਾਰਾ ਫਿਰ ਮਜ਼ਬੂਤ ਕਰਾਂਗੇ। ਤੇ ਪਰ ਫਿਰ ਹਰੇਕ ਵਾਰ ਚੋਣਾਂ ਦੇ ਵਿੱਚ congress ਦੀ ਆਪਸੀ ਧੜੇਬੰਦੀ congress ਨੂੰ ਲੈ ਕੇ ਬੈਠ ਰਹੀ ਹੈ। ਤੇ ਇਹਦੇ ਨਾਲ ਨਾਲ ਕਹਿੰਦੇ ਵੀ ਰਣਨੀਤੀ ਦੇ ਵਿੱਚ ਕੁਝ ਕਮੀਆਂ ਸੀ ਜਾਂ ਨਹੀਂ ਸੀ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਟਿੱਪਣੀ ਉਹ ਕਹਿੰਦੇ ਵੀ ਕੋਈ ਕਰਨਾ ਨਹੀਂ ਚਾਹੁੰਦੇ, ਪਰ ਭਵਿੱਖ ਦੇ ਵਿੱਚ ਪਾਰਟੀ ਨੂੰ ਰਣਨੀਤੀ ਨੂੰ ਮਜ਼ਬੂਤ ਜ਼ਰੂਰ ਕਰਨਾ ਪਵੇਗਾ, ਇਹੀ ਗੱਲ ਜ਼ਰੂਰ ਹੋਈ ਹੈ। ਪਰ ਇਹਦੇ ਨਾਲ ਨਾਲ ਦੂਜੇ ਪਾਸੇ ਹੁਣ ਇਹ ਵੀ ਹੈ ਕਿ ਲੁਧਿਆਣਾ ਦੀ ਜਿਹੜੀ ਉਪ ਚੋਣ ਹੈ, ਉਹ ਪੀਪੀਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਜਿਹੜੇ ਰਾਜਾ ਵੜਿੰਗ ਨੇ, ਉਹ ਦੋ ਤੋਂ ਤਿੰਨ ਵਾਰ ਹੀ ਲੋਕਾਂ ਨੂੰ ਦਿਖਾਈ ਦਿੱਤੇ ਨੇ, ਜ਼ਿਆਦਾਤਰ ਉੱਥੇ ਦਿਖਾਈ ਨਹੀਂ ਦਿੱਤੇ, ਕਿਉਂਕਿ ਇਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਲਈ ਗੁੰਮਸ਼ੁਦਾ ਦੇ ਪੋਸਟਰ ਵੀ ਲਾਏ ਸੀ ਕਿਸੇ ਸ਼ਖਸ ਨੇ। ਇਹਦੇ ਨਾਲ ਨਾਲ ਹੁਣ ਸਿਮਰਜੀਤ ਸਿੰਘ ਬੈਂਸ, ਜਿਨ੍ਹਾਂ ਨੇ ਆਪਣੀ ਪਾਰਟੀ ਛੱਡ ਕੇ ਜਦੋਂ ਉਹਨਾਂ ਨੇ ਛੱਡੀ ਹੈ ਤਾਂ ਉਹਨਾਂ ਨੇ ਬਾਅਦ ਆਜ਼ਾਦ ਉਮੀਦਵਾਰ ਵੀ ਜਿੱਤੇ ਨੇ, ਬਾਅਦ ਦੇ ਵਿੱਚ ਉਹਨਾਂ ਨੇ ਆਪਣੀ ਪਾਰਟੀ ਬਣਾਈ ਤਾਂ ਬੈਂਸ ਭਰਾ ਦੇ ਨਾਮ ਮਸ਼ਹੂਰ ਨੇ, ਉਸ ਤੋਂ ਬਾਅਦ ਉਹਨੇ congress ਨੂੰ ਜੁਆਇਨ ਕਰ ਲਿਆ। ਤੇ ਇਹਦੇ ਵਿੱਚ ਸਿਮਰਜੀਤ ਸਿੰਘ ਬੈਂਸ ਜਿਹੜੇ ਨੇ ਇਸ ਵੇਲੇ congress ਦੇ ਉੱਤੇ ਉਹਨਾਂ ਨੇ ਵੀ ਤੰਜ ਕੱਸਿਆ ਕਿ ਉਹਨਾਂ ਨੇ ਇਹ ਵੱਡੀ ਗੱਲ ਕਹੀ ਹੈ ਕਿ ਜਿਹੜਾ ਪਰਿਵਾਰ ਏਕਤਾ ਵਿੱਚ ਨਹੀਂ ਹੁੰਦਾ ਉਹ ਤਰੱਕੀ ਕਦੇ ਨਹੀਂ ਕਰ ਸਕਦਾ। ਤਾਂ ਇਸ ਕਰਕੇ ਉਹਨਾਂ ਦਾ ਸਿੱਧਾ ਬਿਆਨ ਤੌਰ ਦੇ ਉੱਤੇ congress ਜਿਹੜੀ ਚੱਲ ਰਹੀ ਧੜੇਬੰਦੀ ਆ ਉਹਨੂੰ ਲੈ ਕੇ ਦਿੱਤਾ ਤੇ ਉਹਨਾਂ ਨੇ ਆਪਣੇ ਉਮੀਦਵਾਰ, ਉਹਨੇ ਕਿਹਾ ਕਿ ਸੀਨੀਅਰ ਨੇਤਾਵਾਂ ਨੂੰ ਨਾਲ ਲੈ ਕੇ ਨਹੀਂ ਚੱਲਿਆ ਤੇ ਜੇਕਰ ਉਹ ਵੱਡਾ ਕੋਈ ਨਹੀਂ ਹੋ ਸਕਦਾ, ਇਕੱਲਾ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਹੈ, ਇਸ ਕਰਕੇ ਉਹ ਇਕੱਲਾ ਜਿਹੜਾ ਕੋਈ ਦਮ ਤੇ ਉੱਤੇ ਜਿੱਤ ਨਹੀਂ ਸਕਦਾ ਹੁੰਦਾ। ਤਾਂ ਇਸ ਕਰਕੇ ਕੋਈ ਪਾਰਟੀ ਤੋਂ ਕਹਿੰਦੇ ਵੱਡਾ ਨਹੀਂ ਹੋ ਸਕਦਾ। ਬੈਂਸ ਦੇ ਅਨੁਸਾਰ ਕਹਿੰਦਾ ਜੇ ਸਾਰੀ ਸੀਨੀਅਰ ਲੀਡਰਸ਼ਿਪ ਨਾਂ ਨੂੰ ਨਾਲ ਲੈ ਕੇ ਚੱਲਦੇ, ਲੁਧਿਆਣਾ ਦੀ ਉਪ ਚੋਣ ਲੜੀ ਜਾਂਦੀ ਲੀਡਰਸ਼ਿਪ ਨੂੰ ਲੈ ਕੇ, ਤਾਂ ਦਸ ਹਜ਼ਾਰ ਵੋਟਾਂ ਦਾ ਅੰਤਰ ਕੋਈ ਵੱਡੀ ਗੱਲ ਨਹੀਂ ਸੀ ਕਿ ਉਹਨੂੰ ਪਾਰ ਨਹੀਂ ਕੀਤਾ ਜਾ ਸਕਦਾ ਸੀ। ਪਰ ਇੱਥੇ ਕਹਿੰਦਾ ਵੀ ਉਹ ਕੰਮਕਾਜ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਵੇ ਪਾਰਟੀ, ਜਿਹੜੇ ਕੰਮ ਕਰਦੇ ਨੇ, ਲੰਗੜੇ ਘੋੜਿਆਂ ਨੂੰ ਬਾਹਰ ਦਾ ਰਸਤਾ ਦਿਖਾ ਦੇਣਾ ਚਾਹੀਦਾ। ਤੇ ਇਸ ਦੇ ਨਾਲ ਨਾਲ ਪੀਪੀਸੀ ਦੇ ਪੰਜਾਬ ਮਤਲਬ ਕਿ ਪੰਜਾਬ ਪ੍ਰਦੇਸ਼ congress ਕਮੇਟੀ ਦੇ ਸਾਬਕਾ ਪ੍ਰਧਾਨ ਨੇ ਤੇ ਸੀਨੀਅਰ ਆਗੂ ਨੇ ਸ਼ਮਸ਼ੇਰ ਸਿੰਘ ਦੁੱਲੋ, ਉਹਨਾਂ ਦਾ ਵੀ ਇਸ ਵੇਲੇ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਧੜੇਬੰਦੀ ਤਿਆਗ ਕੇ ਇਕਜੁੱਟ ਹੋ ਕੇ ਅੱਗੇ ਵਧਣ ਦੀ ਲੋੜ ਹੈ ਤੇ ਜੇ ਅਸੀਂ ਆਉਣ ਵਾਲੀਆਂ ਚੋਣਾਂ ਜਿੱਤਣੀਆਂ ਨੇ ਤਾਂ ਸਾਨੂੰ ਇਹ ਕਰਨਾ ਪਏਗਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੋ ਗਿਆ ਤਾਂ ਫਿਰ congress ਦੇ ਲਈ ਮਿਸ਼ਨ ਦੋ ਹਜ਼ਾਰ ਸਤਾਈ ਬਹੁਤ ਮੁਸ਼ਕਲ ਹੋ ਜਾਏਗਾ ਤੇ congress ਨੂੰ ਇੱਕ ਵਾਰ ਫਿਰ ਤੋਂ ਹਰਿਆਣਾ ਵਿਧਾਨ ਸਭਾ ਚੋਣਾਂ ਵਰਗੀ ਸਥਿਤੀ ਦਾ ਸਾਹਮਣਾ ਕਰਨਾ ਪਏਗਾ, ਜਿੱਥੇ ਫੇਰ ਬਦਲ ਇੱਕਦਮ 'ਚ ਹੀ ਹੋਏ ਨੇ। ਪਰ ਪਾਰਟੀ ਹਾਈਕਮਾਨ ਨੂੰ ਕਹਿੰਦੇ ਆਪਣਾ ਸੁਨੇਹਾ ਉਹਨਾਂ ਨੇ ਇਹ ਦਿੱਤਾ ਕਿ ਜੇ ਪਾਰਟੀ 'ਚ ਅਨੁਸ਼ਾਸਨ ਭੰਗ ਕਰਨ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਪਾਰਟੀ ਨੂੰ ਹੋਰ ਵੀ ਜਿਹੜੇ ਮਾੜੇ ਦਿਨ ਹੈ ਜਾਂ ਮਾੜੇ ਨਤੀਜੇ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਸਕਦਾ, ਜਦਕਿ ਪੰਜਾਬ ਦੇ ਲੋਕਾਂ ਨੂੰ congress ਤੋਂ ਬਹੁਤ ਉਮੀਦਾਂ ਨੇ। ਪਰ ਵੱਡੀ ਗੱਲ ਇਹੀ ਹੈ ਕਿ ਹਰ ਵਾਰ congress ਦਾ ਇੱਕੋ ਹੀ ਅਲਾਪ ਕਿ ਧੜੇਬੰਦੀ ਜਿਹੜੀ ਆ ਉੱਥੇ congress ਸੀਗੀ, ਅਸੀਂ ਮਜ਼ਬੂਤ ਕਰਾਂਗੇ, ਪਰ ਫਿਰ ਜਦੋਂ ਚੋਣਾਂ ਆ ਜਾਂਦੀਆਂ ਨੇ congress ਉਹਨਾਂ ਚੀਜ਼ਾਂ ਤੇ ਧਿਆਨ ਨਹੀਂ ਦਿੰਦੀ ਤੇ ਜਿਹਦੇ ਕਰਕੇ ਉਹਨਾਂ ਨੂੰ ਕਈ ਥਾਵਾਂ ਦੇ ਉੱਤੇ ਫਿਰ ਇਹੀ ਨਤੀਜੇ ਭੁਗਤਣੇ ਪੈਂਦੇ ਨੇ।